ਹਾਂਜੀ ਮਿੱਤਰੋ, ਕੀ ਹਾਲ ਚਾਲ ਹੈ? ਅੱਜ ਇੱਕ ਹੋਰ ਘੈਂਟ ਜੀ ਫਨੀ ਕਮੈਂਟਾਂ ਵਾਲੀ ਵੀਡੀਓ ਲੈ ਕੇ ਹਾਜ਼ਰ ਹੋ ਚੁੱਕੇ ਹਾਂ। ਇਦਾਂ ਦੀ ਹੋਰ ਫਨੀ ਘੈਂਟ ਜੀ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਐਂਡ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ। ਹੁਣ ਬਿਨਾਂ ਟਾਈਮ ਖਰਾਬ ਕੀਤੇ ਲੈ ਚੱਲਦੇ ਹਾਂ ਵੀਡੀਓ ਵੱਲ।
ਤੁਹਾਡਾ ਵਿਆਹ ਹੋਇਆ ਹੋਇਆ?
ਨਹੀਂ ਜੀ ਨਹੀਂ, ਹਲੇ ਨਹੀਂ ਕਰਾਉਣਾ। ਨਹੀਂ ਆ ਲੈਟਰਿੰਗ ਬਾਥਰੂਮ ਬਣਾ ਕੇ ਘਰਦਿਆਂ ਨੂੰ ਸੁੱਖ ਤੇ ਦਊਂਗਾ। ਘਰਦਿਆਂ ਨੂੰ ਇਹ ਤੇ ਹੋਊਗਾ ਸਾਡਾ ਪੁੱਤ ਕਮਾਉਣ ਜੋਗਾ ਹੋ ਗਿਆ।
ਆ ਹੁਣ ਕਿਨੇ ਚੰਦ ਚਾੜਤਾ, ਮੋਦੀ ਨੂੰ ਵਿੱਚ ਹੀ ਲਪੇਟ ਲਿਆ।
और अभी तो रुको, क्लाइमैक्स अभी बाकी है।
ਹੁਣ ਇਸ ਵੀਡੀਓ ਦੇ ਘੈਂਟ ਜੇ ਫਨੀ ਕਮੈਂਟ ਪੜ੍ਹਦੇ ਹਾਂ। ਹੁਣ ਕੋਈ ਫਾਇਦਾ ਨਹੀਂ ਵਿਆਹ ਕਰਵਾਉਣ ਦਾ, ਕੁਝ ਨਹੀਂ ਮਿਲਣਾ ਅਗਲੀ ਨੂੰ।
बात तो सही है।
ਸਾਡਾ ਪੁੱਤ ਦੇਸ਼ ਵੇਚ ਕੇ ਦੇਸ਼ ਚਲਾਉਣ ਜੋਗਾ ਹੋ ਗਿਆ।
कांपते हाथों से शमशीर उठाया ना करो ਘੋੜਿਆ, ਤੇਰੇ ਚ ਹੌਸਲੇ ਨੇ ਪੁੱਤਰ ਓਏ।
ਤੇਰੇ ਹੌਸਲੇ ਛਿੱਲੇ ਜਾਣੇ ਆ।
कैसी अपमानजनक बातें कर रहा है लड़का ये।
ਜੇ ਡਿੱਗ ਗਿਆ ਹੀ ਬੁੰਡ ਫਟਣੀ ਆ ਜਿਹੜੀ ਚੁੱਕ ਕੇ ਬੈਠਾ।
अश्लील है ये लौंडा।
ਜ਼ਰੂਰੀ ਨਹੀਂ ਕਿ ਕੀੜਾ ਜੜ 'ਚ ਹੀ ਹੋਵੇ।
बात तो सही है।
ਇਹ ਲੱਤਾਂ ਬਾਅਦ 'ਚ ਹਸਪਤਾਲ 'ਚ ਉਤਾਂਹ ਨੂੰ ਰਹਿੰਦੀਆਂ ਨੇ। ਜੇ ਇੱਥੋਂ ਤੱਕ ਵੀਡੀਓ ਵਧੀਆ ਲੱਗੀ ਤੇ ਵੀਡੀਓ 'ਚ ਕਮੈਂਟ ਕਰਕੇ ਜ਼ਰੂਰ ਦੱਸਿਓ। ਹੁਣ ਲੈ ਚਲਦੇ ਹਾਂ ਅਗਲੀ ਵੀਡੀਓ ਵੱਲ। ਜੇ ਸੁਪਰਮੈਨ ਨੇ ਵੀਡੀਓ ਦੇਖ ਲਈ, ਉਹਨੇ ਇਹਨੂੰ ਆਈ ਪੱਲੀ 'ਚ ਪਾ ਕੇ ਜਲ ਪ੍ਰਵਾਹ ਕਰ ਆਉਣਾ।
तुम्हें कैसे पता चला?
ਲੰਡੇ ਖੁੰਡੇ ਕਿੱਧਰੋਂ ਇਕੱਠੇ
ਕੋੜ ਕਿੱਲਾ।
ਕਰਕੇ ਲਿਆਉਣਾ ਤੂੰ?
ਨਿੱਕਰ ਮੰਮੀ ਵਾਲੀ ਪਾ ਲਈ ਲੱਗਦਾ।
ਹਾਂ ਤਾਂ ਇੱਕ ਮਨਜ਼ੂਰ ਸ਼ੁਦਾ।
ਕੁੜੀਆਂ ਵਾਲਾ ਸਮੋਸਾ ਜਿਹਾ ਪਾਈ ਫਿਰਦਾ ਸਾਲਾ।
बात तो सही है।
तो सर ऐसा है कि जब 1 बजा, 1 से 1:30 बजे के बीच कम से कम 5 धमाके हुए, तो जिससे मतलब जैसे कोई अर्थक्वेक आता है ऐसे सारे घरों के मतलब कांपने लगे। तो ऐसा है कि ठीक।
ਦੇਖ ਕੇ ਲੱਗਦਾ ਹਿੰਦੀ ਖਤਰੇ 'ਚ ਆ।
हुआ क्या, कैसे आवाज आई, क्या?
ਬਸ ਪਏ ਸੀਗੇ ਇਹ ਸੁੱਤੇ ਜੀ, ਅੰਦਰੋਂ ਜੋ ਸ਼ੀਸ਼ੇ ਸ਼ੂਸ਼ੇ ਟੁੱਟ ਕੇ ਮੰਜਾ ਦੇ ਡਿੱਗੇ, ਸ਼ੀਸ਼ੇ ਸ਼ੂਸ਼ੇ टूट कर हम के ऊपर डिग गिरा जी। हाँ, वो भी बार बूर खुला, हम वो भी उठ कर देखा तो बाहर बहुत डर आग थी जी।
अंदर क्या क्या नुकसान हुआ?
अंदर अपना बार बूर सब कुछ, साइड सूट सब कुछ बना पिया, भੰਨਾ हुआ जी।
ਬਸ ਪਏ ਸੀਗੇ ਸੁੱਤੇ।
फिर आपने आसमान में क्या देखा?
आसमान में देखा ਜਦੋਂ ਬਿਜਲੀ ਚਮਕਦੀ ਤੇ ਉਹਦਾ ਗੂੰਜ ਪੈਂਦੀ ਸੀ। ਇਹ ਸਵੇਰ ਫਿਰ जो किसान अपने गांव में आए हैं, सुबह देखा तो 6 फुट मिसाइल थी।
6 फुट की मिसाइल थी।
6 फुट की मिसाइल थी। उसका जो आगा हिस्सा उड़िया था वो गांव में 3-4 घर में जो उसके पीस पड़े हैं वो पंजाब पुलिस ने आन के पकड़े। पंजाब
मतलब लोगों के गांव के छतों पर उसके टुकड़े पड़े हैं।
कोई
ਜੇ ਕੈਸਾ ਟੋਆ ਪੱਟ ਹੈ, ਨਾ ਲਾਂਘਾ ਹੈ ਨਾ ਟਾਪਾ ਹੈ।
ਗਿਆਨੀ 'ਚ ਐਸ਼ਵਰਿਆ ਰਾਏ ਦੀ ਆਤਮਾ ਆ ਗਈ। ਚੰਦਰਮੁਖੀ ਬਣ ਗਿਆ। ਜ਼ਿਆਦਾ ਮਤ ਨਾਚ, ਨਿੰਬੂ ਟੂਟ ਜਾਏਂਗੇ।
ਲੋ ਜੋ ਕਰਨਾ, ਕਰ ਲੋ ਜੋ ਕਰਨਾ।
ਜਿਹੜਾ ਖਾਵੇ ਜਰਦਾ, ਉਹ ਦੁਨੀ 'ਚ ਤੀਰ ਨਾਲ ਵੀ ਨਹੀਂ ਮਰਦਾ।
ਮੈਂ ਨਹੀਂ ਸੁਧਰਨਾ, ਮੈਂ ਨਹੀਂ ਸੁਧਰਨਾ, ਗੱਲ ਨਾ ਮੈਂ ਮੰਨਾਂ ਕਿਸੇ
ਰਾਵਣ ਕਹਿੰਦਾ, ਜੰਗ 'ਚ ਪੁੜੀ ਡਿੱਗ ਜਾਣੀ, ਹੁਣੇ ਹੀ ਲਾ ਲਈਏ।
बात तो सही है।
ਸਰਕਾਰ ਦੀ ਵਾਧੂ ਮੇਰੇ ਕੋਲ ਨਾ।
ਚੱਲ ਓਏ ਸੇਵਕਾ, ਕੰਮ ਖਤਰੇ ਵਾਲਾ ਹੀ ਹੈ।